ਚੀਜ਼ਾਂ ਦੇਖਣ ਚਾਹੁੰਦੇ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਦੇਗੀਆਂ 10 ਤੇ 11 ਤਰੀਕ ਦਾ 10 ਤੇ 11 ਤਰੀਕ ਦਾ ਸਪੈਸ਼ਲ ਸੈਸ਼ਨ ਜਿਹੜਾ ਰੱਖਿਆ ਗਿਆ ਔਰ ਜਦੋਂ ਪਹਿਲੇ ਦਿਨ 10 ਤਰੀਕ ਨੂੰ ਬੀਏਸੀ ਦੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਹੋਈ ਤਾਂ ਉਸ ਕਮੇਟੀ ਦੀ ਮੀਟਿੰਗ ਦੇ ਅੰਦਰ ਇਹ ਵਿਚਾਰ ਬਟਾਦਰਾ ਹੋਇਆ ਕਿ ਸੈਸ਼ਨ ਜਿਹੜਾ ਉਹ ਛੋਟਾਗਾ ਆਪੋਜੀਸ਼ਨ ਤੇ ਰਾਨੂੰ ਗੱਲ ਕਰਨ ਦਾ ਮੌਕਾ ਨੇ ਮਿਲਦਾ ਤਾ ਉਹ ਸੈਸ਼ਨ ਜਿਹੜਾ ਸੀ 2 ਦਿਨ ਦਾ ਵਧਾ ਲਿਆ ਜਦੋਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਜਿਹੜੀ ਆ 11 ਤਰੀਕ ਨੂੰ ਰਿਪੋਰਟ ਪੇਸ਼ ਹੋਈ ਤਾਂ ਆਨਰੇਬਲ ਸਪੀਕਰ ਸਾਹਿਬ ਨੇ ਇਹ ਮਤਾ ਪਾਸ ਕੀਤਾ ਕਿ ਸੈਸ਼ਨ ਜਿਹੜਾ 14 ਤੇ 15 ਤਰੀਕ ਲਈ ਵੀ ਹੋਊਗਾ ਤਾਂ ਕਿ ਇੱਕ achhi opportunity ਜਿਹੜੀ ਆ ਉਹ اپੋਜੀਸ਼ਨ ਨੂੰ ਮਿਲ ਸਕੇ اپੋਜੀਸ਼ਨ ਧਰਾਣੋ ਆਪਣੀ ਗੱਲ ਰੱਖਣ ਦਾ ਮੌਕਾ ਮਿਲ ਸਕੇ ਉਹਦੇ ਲਈ ਲੈ ਕੇ ਇਹ ਜਿਹੜਾ ਸੈਸ਼ਨ ਆ 4 ਦਿਨਾਂ ਦਾ ਹੋ ਗਿਆ ਪਹਿਲੇ ਦਿਨ ਪੰਜਾਬ ਦੇ ਅੰਦਰ ਪੰਜਾਬ ਪੰਜਾਬ ਦੇ ਸਾਡੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ ਦੁਆਰਾ ਜੋ ਸੈਂਟਰ ਸਰਕਾਰ ਦੇ ਵੱਲੋਂ ਭਾਰਤੀ ਬੀਬੀਐਮ ਵਿੱਚ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜੀ ਸੀਆਈਐਸਐਫ ਦੀ ਸੀਆਈਐਸਐਫ ਦੀ ਸਥਾਪਨਾ ਨੂੰ ਲੈ ਕੇ ਅਸੀਂ ਰੈਜ਼ੋਲੂਸ਼ਨ ਲੈ ਕੇ ਆਏ ਉਸ ਨੂੰ ਲੈ ਕੇ ਜਿਹੜੀ ਚਰਚਾ ਹੋਈ ਔਰ ਜੁਨਾਨਿਮਸਲੀ ਸਾਰੀਆਂ ਧਿਰਾਂ ਨੇ ਬੜੇ ਅੱਛੇ ਢੰਗ ਨਾਲ ਸਾਥ ਦੇ ਕੇ ਇਸ ਨੂੰ ਜਿਹੜਾ ਪਾਸ ਕੀਤਾ ਹਾਲਾਂਕਿ ਇਹਦੇ ਅੰਦਰ ਬੜਾ ਸਪਸ਼ਟਾ ਕਿ ਉਸ ਸਮੇਂ ਦੀ ਕਾਂਗਰਸ ਪਾਰਟੀ ਨੇ 2021 ਦੇ ਅੰਦਰ 2021 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੈਂਟਰ ਸਰਕਾਰ ਨੂੰ ਸਹਿਮਤੀ ਦਿੱਤੀ ਗਈ ਸੀ ਕਿ ਸੀਆਈਐਸਐਫ ਦਾ ਗਠਨ ਜਿਹੜਾ ਹੈਗਾ ਉਹਨੂੰ ਇੱਥੇ ਲਾ ਦਿੱਤਾ ਜਾਵੇ ਯਾਨੀ ਸਕਿਉਰਿਟੀ ਸੀਆਈਐਸਐਫ ਤੇ ਹਵਾਲੇ ਕੀਤੀ ਜਾਵੇ 70 ਸਾਲ ਦਾ ਇਤਿਹਾਸ ਸਾ ਪੰਜਾਬ ਦੇ ਜਿੰਨੇ ਵੀ ਡੈਮ ਨੇ ਜਿੰਨੇ ਵੀ ਡੈਮ ਨੇ ਉਹਨਾਂ ਡੈਮਾਂ ਦੇ ਉੱਤੇ ਅੱਜ ਤੱਕ ਅੱਜ ਤੱਕ ਕਿਸੇ ਨੇ ਉਂਗਲ ਕਰਕੇ ਨਹੀਂ ਦੇਖਿਆ ਹੱਥ ਲਾਉਣ ਦਾ ਬਹੁਤ ਦੂਰ ਦੀ ਗੱਲ ਆ ਪਰ ਲੇਕਿਨ ਜੋ ਸਾਜ਼ਿਸ਼ ਕੇਂਦਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹਰਿਆਣਾ ਸਰਕਾਰ ਨਾਲ ਮਿਲ ਕੇ ਇਹ ਸਾਜ਼ਿਸ਼ ਰਚ ਰਹੀ ਸੀ ਉਸ ਸਮੇਂ ਉਹਦੇ ਵਿੱਚ ਮੈਂ ਸਮਝਦਾ ਕਾਂਗਰਸ ਪਾਰਟੀ ਵੀ ਸ਼ਾਮਲ ਸੀ ਜਿਨ੍ਹਾਂ ਨੇ ਇੱਥੇ ਸੀਆਈਐਸਐਫ ਸੀਆਈਐਸਐਫ ਲਾਉਣ ਦਾ ਲਾਉਣ ਦੀ ਜਿਹੜੀ ਆਗਿਆ ਦਿੱਤੀ ਆ ਪਰ ਲੇਕਿਨ ਇਸ ਵਾਰ ਕਾਂਗਰਸ ਪਾਰਟੀ ਨੇ ਆਪਣੇ ਆਪ ਨੂੰ ਸੁਧਾਰਦੇ ਹੋਏ ਆਪਣੀ ਗਲਤੀ ਮੰਨਦੇ ਹੋਏ ਆਪਣੇ ਆਪ ਨੂੰ ਕਰੈਕਟ ਕੀਤਾ ਔਰ ਜਿਹੜਾ ਮਤਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲਿਆਂਦਾ ਗਿਆ ਉਹਨੂੰ ਸਪੋਰਟ ਕੀਤਾ ਔਰ ਮਤਾ ਜਿਹੜਾ ਯੂਨਾਨੀ ਮਸਲੀ ਪਾਸ ਹੋਇਆ ਸੋ ਇਹਦੇ ਵਿੱਚ ਮੈਂ ਕਾਂਗਰਸ ਪਾਰਟੀ ਦਾ ਦੂਜੀਆਂ ਪਾਰਟੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਅچھے ਢੰਗ ਨਾਲ ਫਿਰ ਦੁਬਾਰਾ ਆਪਣੀ ਗਲਤੀ ਵੀ ਸੁਧਾਰੀ ਔਰ ਪੰਜਾਬ ਸਰਕਾਰ ਦੀ ਸਪੋਰਟ ਕੀਤੀ। ਔਰ ਇਸ ਤੋਂ ਬਿਨਾ ਜਿਹੜੇ ਸਿਫ ਵਿਧਾਨਕ ਕਾਮਕਾਰ ਜਿਹੜੇ ਵਿਧਾਨਕ ਕਾਮਕਾਰ ਇਸ ਵਿਧਾਨ ਸਭਾ ਦੇ ਅੰਦਰ ਆਏ ਉਨ੍ਹਾਂ ਵਿੱਚ ਰਿਆਦ 12 ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ ਰਿਆਦ 12 ਪ੍ਰੋਫੈਸ਼ਨਲ ਹੁਸ਼ਿਆਰਪੁਰ ਪ੍ਰਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ ਸੀਜੀਸੀ ਸੀਜੀਸੀ ਯੂਨੀਵਰਸਿਟੀ ਮਹਾਲੀ ਇਹ ਦੋ ਬਿੱਲ ਜਿਹੜੇ ਪੰਜਾਬ ਵਿਧਾਨ ਸਭਾ ਚ ਆਏ ਜਿਹੜੇ ਕਿ ਪੰਜਾਬ ਦੀ ਐਜੂਕੇਸ਼ਨ ਦੇ ਢਾਂਚੇ ਨਾਲ ਸੰਬੰਧਿਤ ਸੀ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜਿਹੜੀ ਐਜੂਕੇਸ਼ਨ ਯੂਨੀਵਰਸਿਟੀਾਂ ਦੀ ਸਥਾਪਨਾ ਹੋ ਰਹੀ ਆ ਔਰ ਪੰਜਾਬ ਸਰਕਾਰ ਲਗਾਤਾਰ ਜਿੱਥੇ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇਣ ਦਾ ਯਤਨ ਕਰ ਰਹੀ ਆ ਔਰ ਦੇ ਰਹੀ ਆ ਔਰ ਉੱਥੇ ਹੀ ਬਾਹਰ ਦੇ ਸੂਬਿਆਂ ਦੇ ਜਿਹੜੇ ਲੋਕ ਨੇ ਬੱਚੇ ਨੇ ਉਹ ਵੀ ਆ ਕੇ ਇੱਥੇ ਉੱਚੀ ਸਿੱਖਿਆ ਹਾਸਲ ਕਰਕੇ ਜਿਹੜੇ ਉਹ ਜਾ ਰਹੇ ਨੇ ਇਹ ਦੋ ਬਿੱਲ ਸੀ ਜਿਹੜੇ ਉਹਨਾਂ ਉੱਤੇ ਵੀ ਜਿਹੜੀ ਆਪੋਜੀਸ਼ਨ ਪਾਰਟੀ ਆ ਉਹਨੇ ਆਪਣੀ ਸਹਿਮਤੀ ਪ੍ਰਗਟ ਕੀਤੀ ਇਹ ਵੀ ਮੈਂ ਸਮਝਦਾ ਕਿ ਬਹੁਤ ਵੱਡਾ ਪਰੰਨਾ ਸੀ ਇਸ ਤੋਂ ਬਿਨਾ ਦਾ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਐਸਟੈਬਲਿਸ਼ਮੈਂਟ ਐਕਟ ਦਾ ਪੰਜਾਬ ਸ਼ਾਪਸ ਐਂਡ ਕਮਰਸ਼ੀਅਲ ਐਸਟੈਬਲਿਸ਼ਮੈਂਟ ਐਕਟ 2025 ਆਇਆ ਔਰ ਇਸ ਨੂੰ ਵੀ ਯੂਨਾਨੀਮਸਲੀ ਪਾਸ ਕੀਤਾ ਗਿਆ ਔਰ ਇਹਦੇ ਉੱਤੇ ਕਿਸੇ ਨੇ ਵੀ ਕੋਈ ਕਿਸੇ ਕਿਸਮ ਦੀ ਆਰਗੂਮੈਂਟ ਜਾਂ ਬਹਿਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਨਾ ਹੀ ਇਹਨੂੰ ਕਿਸੇ ਨੇ ਕਿਹਾ ਕਿ ਇਹ ਪੰਜਾਬ ਦੇ ਕਿਸੇ ਵੀ ਧਿਰ ਦੇ ਖਿਲਾਫ ਆ ਬਲਕਿ ਇਹਦੇ ਅੰਦਰ ਮੈਂ ਸਮਝਦਾ ਜਿਹੜੇ ਸਾਡੇ ਛੋਟੇ ਸ਼ਾਪਕੀਪਰ ਸੀ ਛੋਟੇ ਦੁਕਾਨਦਾਰ ਸੀ ਉਹਨਾਂ ਨੂੰ ਹੀ ਪ੍ਰੋਟੈਕਟ ਕੀਤਾ ਗਿਆ ਸੀ ਅੱਗੇ ਇਨਸਪੈਕਟਰੀ ਰਾਤ ਜਿਹੜਾ ਇਸ ਐਕਟ ਦੇ ਬਹਾਨੇ ਬਹੁਤ ਸਾਰੇ ਜਿਹੜੇ ਇਨਸਪੈਕਟਰ ਸੀਗੇ ਉਹ ਚਲੇ ਜਾਂਦੇ ਸੀ ਔਰ ਕੋਈ ਨਾ ਕੋਈ ਨੁਕਸ ਕੱਟ ਕੇ ਕੋਈ ਨਾ ਕੋਈ ਬਹਾਨਾ ਬਣਾ ਕੇ ਕੋਈ ਨਾ ਕੋਈ ਟੈਕਨੀਕਲ ਖਾਮੀ ਜਿਹੜੀ ਆ ਉਹਨੂੰ ਲੱਭ ਕੇ ਪੰਜਾਬ ਦੇ ਸ਼ਾਪਕੀਪਰ ਨੂੰ ਪੰਜਾਬ ਦੇ ਦੁਕਾਨਦਾਰਾਂ ਨੂੰ ਤੰਗ ਕੀਤਾ ਜਾਂਦਾ ਸੀਗਾ ਔਰ ਇਸ ਬਿਲ ਵੀ ਜਿਹੜਾ ਬਹੁਤ ਲੰਬੇ ਅਰਸੇ ਬਾਅਦ ਇਹਦੇ ਵਿੱਚ 1958 ਤੋਂ ਬਾਅਦ 1958 ਤੋਂ ਬਾਅਦ ਇਹ ਪਹਿਲੀ ਐਮੈਂਡਮੈਂਟ ਆ 1958 ਤੋਂ ਲੈ ਕੇ 1958 ਤੋਂ ਲੈ ਕੇ ਹੁਣ ਤੱਕ ਜਿਹੜਾ 225 ਆ ਗਿਆ ਔਰ ਪਹਿਲੀ ਐਮੈਂਡਮੈਂਟ ਹੋਈ ਔਰ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਦੁਕਾਨਦਾਰ ਭਰਾਵਾਂ ਨੂੰ ਪੰਜਾਬ ਦੇ ਛੋਟੇ ਸ਼ਾਪਕੀਪਰਜ਼ ਨੂੰ ਵੱਡੀ ਰਾਹਤ ਮਿਲੀ ਹੁਣ ਜਿਹੜਾ ਇਨਸਪੈਕਟਰੀ ਰਾਜ ਆ ਉਹਦਾ ਖਤਮਾ ਹੋਇਆ ਇਸ ਤੋਂ ਬਿਨਾਂ ਦਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਐਮੈਂਡਮੈਂਟ 252 ਆਇਆ ਜਿਸ ਦੇ ਵਿੱਚ ਜਿਸ ਦੇ ਵਿੱਚ ਜਿਹੜਾ ਲੇਬਰ ਦਾ ਕੰਟੈਂਟ ਸੀ ਲੇਬਰ ਤੇ EMPLOYEE ਤੇ EMPLOYEE ਦਾ ਜਿਹੜਾ ਸ਼ੇਅਰ ਸੀ ਉਹਦੇ ਵਿੱਚ ਵਾਅਦਾ ਕੀਤਾ ਗਿਆ ਇਹ ਵੀ ਜਿਹੜਾ ਐਕਟ ਸੀਗਾ एलबी ਸਾਰਿਆਂ ਤੇ ਰਾ ਨੇ ਯੂਨਾਨੀਮਸ ਜਾਨੀ ਕਿ ਇੱਕ ਮਤ ਹੋ ਕੇ ਪਾਸ ਕੀਤਾ ਇਸ ਤੋਂ ਬਾਅਦ ਦਾ ਪ੍ਰੋਵੈਂਸ਼ਨ ਆਫ क्रੂ얼ਟੀ ਟੂ ਐਨੀਮਲਸ ਐਕਟ ਜਿਹੜਾ ਜਿਹੜਾ ਪੰਜਾਬ ਐਮੈਂਡਮੈਂਟ 2025 ਦਾ ਪ੍ਰੋਵੈਂਸ਼ਨ ਆਫ क्रੂ얼ਟੀ ਟੂ ਐਨੀਮਲਸ ਜਿਹੜੀਆਂ ਕਿ ਕਿਲਾ ਰਾਏਪੁਰ ਦੀਆਂ ਖੇਡਾਂ ਦੇ ਨਾਲ ਸਾਡੀਆਂ ਬੈਲ ਦੌੜਾਂ ਦੇ ਨਾਲ ਸੰਬੰਧਿਤ ਐਕਟ ਸੀ ਉਹ ਵੀ ਇਸ ਵਿਧਾਨ ਸਭਾ ਦੇ ਵਿੱਚ ਆਇਆ ਔਰ ਇਸ ਦੇ ਉੱਤੇ ਵੀ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ ਇਹ ਵੀ ਬਿੱਲ ਜਿਹੜਾ ਯੂਨਾਨੀਮਸਲੀ ਪਾਸ ਹੋਇਆ ਇਸ ਤੋਂ ਬਾਅਦ ਮੇਰੇ ਡਿਪਾਰਟਮੈਂਟ ਦੇ ਦੋ ਬਿੱਲ ਸੀ ਦਾ ਦਾ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਦਾ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਐਮੈਂਡਮੈਂਟ ਬਿਲ 2025 ਜਿਹੜਾ ਇੱਕ ਟੈਕਸ 2018 ਦੇ ਵਿੱਚ ਕਾਂਗਰਸ ਪਾਰਟੀ ਚ ਲਾਇਆ ਸੀਗਾ ਉਹਦੇ ਵਿੱਚ ਅਸੀਂ ਸ਼ੋਧ ਕੀਤੀ ਕਿ ਜੇਕਰ ਕੋਈ ਟੈਕਸ ਜਿਹੜਾ ਜਿਹੜਾ ਸਾਲ ਦਾ ਟੈਕਸ 24 ਰੁਪਏ ਬਣਦਾ ਜੇਕਰ ਕੋਈ ਇੱਕ ਸਮੇ ਯਕਮੁਕਸ ਯਾਨੀ ਕਿ ਵਨ ਟਾਈਮ ਭਰਨਾ ਚਾਹੁੰਦਾਗਾ ਤਾਂ ਅਸੀਂ ਉਹਨੂੰ 200 ਰੁਪਏ ਦੀ ਸਲਾਨਾ ਸੂਟ ਦੇਵਾਗੇ ਇਹ ਵੀ ਐਕਟ ਜਿਹੜਾ ਜੁਰਾਣੀ ਮਸਲੀ ਪਾਸ ਹੋਇਆ ਔਰ ਇਸ ਤੋਂ ਬਿਨਾ ਦਾ ਦਾ ਪੰਜਾਬ ਐਪਰੋਪ੍ਰੀਏਸ਼ਨ ਐਕਟ ਰਿਪੀਲ ਬਿਲ ਕਿਉਂਕਿ 1985 ਤੋਂ ਲੈ ਕੇ 1985 ਤੋਂ ਲੈ ਕੇ ਜੇਕਰ ਮੈਂ ਗੱਲ ਕਰਾਂ ਹੁਣ ਤੱਕ 1985 ਤੋਂ ਲੈ ਕੇ ਲਗਾਤਾਰ ਸਰਕਾਰਾਂ ਆਉਂਦੀਆਂ ਰਹੀਆਂ ਔਰ ਐਪਰੋਪ੍ਰੀਏਸ਼ਨ ਬਿਲ ਜਿਹੜੇ ਨੇ ਪਾਸ ਹੁੰਦੇ ਰਹੇ ਔਰ ਬਹੁਤ ਵੱਡੀ ਲੱਗੀ ਉਹ ਸਾਰੇ ਬੇਲਾ ਦੀ ਕੋਈ ਐਮਰਿਤ ਰਹਿ ਰਹੀ ਸੀਗੀ ਉਹ ਤਰਕ ਸੰਗਤ ਰਹੀ ਦੇ ਹਲਸੀਗੀ ਉਹ ਆਪਣਾ ਜਿਹੜਾ ਸਮੇਂ ਦੇ ਨਾਲ ਨਾਲ ਐਕਟ ਦੀ ਐਮਰਿਤ ਖਤਮ ਹੋ ਜਾਂਦੀ ਆ ਸੋ ਸਾਰੇ ਐਕਟ ਜਿਹੜੇ ਸੀ ਉਹ ਵੀ ਰਿਪੀਲ ਕੀਤੇ ਗਿਆ ਉਹਨਾਂ ਲੈ ਕੇ ਵਿਚਾਰੀ ਜਿਹੜੀ ਸੈਮਤੀ ਬਣੀ ਔਰ ਇਸ ਤੋਂ ਬਿਨਾ ਇਕ ਕਹਿਮ ਜਿਹੜਾ ਬਿਲ ਸੀਗਾ ਤੁਹਾਨੂੰ ਸਾਰਨ ਪਤਾਗਾ ਦਾ ਪੰਜਾਬ ਦਾ ਪੰਜਾਬ ਪ੍ਰੋਵਿੰਸ਼ਨ ਆਫ ਫੈਂਸ ਅਗੇਂਸਟ ਹੋਲੀ ਸ cript ਯਾਨੀ ਧਾਰਮਿਕ ਗ੍ਰੰਥਾਂ ਦੇ ਖਰਾਫ ਜਿਹੜੇ ਵੀ ਬੰਦੇ ਸਾਜ਼ਿਸ਼ ਰਚ ਦੇਣਗੇ ਧਾਰਮਿਕ ਗ੍ਰੰਥਾਂ ਦੀ ਬੇਅਰਬੀ ਕਰ ਦੇਣਗੇ ਧਾਰਮਿਕ ਗ੍ਰੰਥਾਂ ਦਾ ਅਪਮਾਨ ਕਰਦੇ ਨੇ ਜੀ ਉਸ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਆਨਰੇਬਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵਨ ਸਿੰਘ ਮਾਜੀਆਟ ਲੈ ਕੇ ਆਏ ਸੀ ਉਸ ਐਕਟ ਦੇ ਉੱਤੇ اپੋਜੀਸ਼ਨ ਤਰਫ ਨੇ ਚਰਚਾ ਦਾ ਸਮਾਂ ਮੰਗਿਆ ਔਰ ਇੱਕ ਦਿਨ ਦਾ ਚਰਚਾ ਦਾ ਸਮਾਂ ਵੀ ਦਿੱਤਾ ਗਿਆ ਔਰ ਚਰਚਾ ਕਰੰਦੋ ਸਾਰਿਆਂ ਨੇ ਜੁਰਾਣੀ ਬਸਰੀ ਫਿਰ ਇੱਕਮਤ ਹੋ ਕੇ ਜਿਹੜਾ ਉਹ ਐਕਟ ਸੀ ਉਹਨੂੰ ਸੈਲੈਕਟ ਕਮੇਟੀ ਦੇ ਹਵਾਲੇ ਕੀਤਾ ਗਿਆ ਤਾਂ ਕਿ ਇੱਕ ਅੱਛੀ ਜਿਹੜੀ ਚੰਗੀ ਲੈਜਲੇਸ਼ਨ ਜਿਹੜੀ ਆ ਉਹ ਸਾਹਮਣੇ ਆ ਸਕੇ ਇਹ ਦੇਖੇ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਦੇ ਦੇਸ਼ ਦੇ ਦੁਨੀਆ ਦੇ ਧਾਰਮਿਕ ਗ੍ਰੰਥ ਦੇ ਉਹਨਾਂ ਦਾ ਕੋਈ ਕਿਸੇ ਸੰਦ ਦੀ ਕੋਈ ਛੇੜਛਾੜ ਨਾ ਕਰ ਸਕੇ ਕਿਸੇ ਕਿਸਮ ਦਾ ਅਪਮਾਨ ਜਿਹੜਾ ਉਹ ਨਾ ਕਰ ਸਕੇ ਇਸ ਤੋਂ ਬਿਨਾ ਜਿਹੜਾ ਡਰੱਗ ਦਾ ਇਸ਼ੂ ਸੀਗਾ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਡਰੱਗ ਦਾ ਇਸ਼ੂ ਵੀ ਬੜਾ ਅਹਿਮ ਇਸ਼ੂ ਰਿਹਾ ਉਸ ਨੂੰ ਲੈ ਕੇ ਲੰਬੀ ਚਰਚਾ ਹੋਈ ਸਮੇਂ ਦਾ ਸਾਰਿਆਂ ਦੇ ਇੱਕੋ ਮਤੋ ਕੇ ਕੀ ਆਕੇ ਸੀ ਡਰਗ ਜਿਹੜਾ mafia ਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਦਾ ਸਹਿਯੋਗ ਕਰਾਂਗੇ ਪਰ ਲੇਕਿਨ ਜਦੋਂ ਅਸੀਂ ਡਰਗ mafia ਦੇ ਖਿਲਾਫ ਕਾਰਵਾਈ ਕੀਤੀ ਸੀ ਤਾਂ ਸਮੇਂ ਬਹੁਤ ਸਾਰੇ ਕਾਂਗਰਸ ਦੇ ਲੀਡਰ ਬੋਸ ਸਰਕਾਰ ਦੇ ਚਿਰੋਂ ਉੱਠਾਈ ਸੀ ਉਹਨਾਂ ਦਾ ਫਰਜ ਬਣਦਾ ਸੀਗਾ ਉਹ ਤਾਂ ਆਪਣੇ ਵਿਅਕਤੀ ਨੂੰ ਡਿਫੈਂਡ ਕਰਨਗੇ ਕਰਨਗੇ ਪਰ ਕੁਝ ਲੋਕ ਕਾਂਗਰਸ ਪਾਰਟੀ ਦੇ ਭਾਰਤੀ ਜਨਤਾ ਪਾਰਟੀ ਦੇ ਉਹ ਡਰਗ ਮਾਫੀ ਦੇ ਨਾਲ ਖੜੇ ਸੀ ਉਹ ਗੈਂਗਸਟਰਵਾਦ ਦੇ ਖੜੇ ਸੀਗੇ ਸੋ ਮੈਂ ਤੁਹਾਡੇ ਜਰੀਏ ਆਪੋ ਇਸ ਸੈਂਟਰ ਦੇ ਇਸ ਗੱਲ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਸਾਰਿਆਂ ਬਿਲਾ ਦੇ ਉੱਤੇ ਆਪਣੀ ਜਿਹੜੀ ਸਹਿਮਤੀ ਪ੍ਰਗਟ ਕੀਤੀ ਔਰ ਦੂਸਰਾ ਉਹਨਾਂ ਨੇ ਸਹਿਮਤੀ ਪ੍ਰਗਟਤਾ ਕੀਤੀ ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਉਹ ਕਿਸੇ ਵੀ ਵਿਅਕਤੀ ਦੇ ਨਾਲ ਕੋਈ ਟੱਕਾ ਨਹੀਂ ਕਰਨਾ ਚਾਹੁੰਦੀ ਔਰ ਜਿਹੜੇ ਵੀ ਬਿੱਲ ਬਣਦੇ ਨੇ ਕਿ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਬਾੜ ਦੇ ਨੇ ਚਾਹੇ ਉਹ ਐਨੀਮਲ क्रੂ얼ਟੀ ਬਿਲ ਦੀ ਗੱਲ ਕਰ ਲਈਏ ਚਾਹੇ ਉਹ ਅਸੀਂ ਸ਼ਾਪਸ ਜਿਹੜੇ ਸਾਡੇ ਦੁਕਾਨਦਾਰ ਨੇ ਉਹਨਾਂ ਦੀ ਗੱਲ ਕਰ ਲਈਏ ਚਾਹੇ ਉਹ ਅਸੀਂ ਸਾਡੇ ਜਿਹੜਾ ਟੈਕਸ ਵਾਲਾ ਮੇਲਾ ਉਹਦੀ ਗੱਲ ਕਰ ਲਈਏ ਸਾਰੇ ਬਿਲ ਜਿਹੜੇ ਨੇ ਕਿ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਭਲਾਈ ਨੂੰ ਲੈ ਕੇ ਪੰਜਾਬ ਦੀ ਤਰੱਕੀ ਨੂੰ ਲੈ ਕੇ ਬਣਦੇ ਨੇ ਇਸ ਗੱਲ ਕਰਕੇ ਆ ਕਿ ਪਹਿਲੀ ਵਾਰ ਹੋਇਆ ਮੈਂ ਵੀ ਪੰਜਾਬ ਦੀ ਵਿਧਾਨ ਸਭਾ ਚ ਬੈਨ ਵੀ 8ਵਾਂ 9ਵਾਂ ਸਾਲ ਆ ਸੈਕੰਡ ਅਰ ਮੇਰੀ ਵੀ ਆ ਔਰ ਅੱਜ ਤੱਕ ਕਦੇ ਕਿਸੇ ਬਣੀ ਬਣੀ ਸੀ ਹੁਣ ਜਿਹੜੀ ਸਹਿਮਤੀ ਆ ਬਣੀ ਐ ਇੱਥੋਂ ਲੱਗ ਪਤਾ ਲੱਗ ਬਣੀ ਐ ਇੱਥੋਂ ਲੱਗ ਪਤਾ ਲੱਗਦਾ ਕਿ ਕੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਬੜੀ ਇਮਾਨਦਾਰੀ ਦੇ ਨਾਲ ਬੜੇ ਬੜੀ ਜੜੀਆ ਅੱਛੇ ਤਰੀਕੇ ਦੇ ਨਾਲ ਬੜੀ ਕਮਿਟਮੈਂਟ ਦੇ ਨਾਲ ਪੰਜਾਬ ਉਹ ਤਰੱਕੀ ਦੀ ਗੱਲ ਹੀ ਹਾਂ ਤੇ ਲੈ ਕੇ ਜਾ ਰਹੀ ਆ ਔਰ ਪੰਜਾਬ ਜਿਹੜਾ ਉਹ ਚਾਰੇ ਪਾਸਿਓਂ ਪ੍ਰੋਗਰਸ ਕਰ ਰਿਹਾ ਧੰਨਵਾਦ ਥੈਂਕ ਯੂ nogolern sarkar your road yatra bumper